ਮੀਟਿੰਗਾਂ ਰੱਖ ਕੇ ਮੁਲਾਜ਼ਮਾਂ ਨਾਲ ਧੋਖਾ ਕਰਨ ਵਾਲੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਜਿਵੇਂ ਤੁਸੀਂ ਅੱਜ ਜਗਰਾਉਂ ਦੇ ਵਿੱਚ ਪੁਤਲਾ ਫੂਕ ਰਹੇ ਹੋ, ਕੀ ਤੁਸੀਂ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਹੋ, ਕੀ ਤੁਹਾਡਾ ਸੰਘਰਸ਼ ਇਸੇ ਤਰ੍ਹਾਂ ਜਾਰੀ ਚੱਲਦਾ ਰਹੂ? ਸਰਕਾਰ ਤੁਹਾਡੇ ਵਾਅਦਿਆਂ ਦੇ ਉੱਤੇ ਖਰੇ ਉਤਰਦੀ ਨਜ਼ਰ ਆ ਰਹੀ ਜਾਂ ਨਹੀਂ?
ਮੈਂ ਜਗਸੀਰ ਸਿੰਘ, ਚੇਅਰਮੈਨ ਪੰਜਾਬ ਰੋਡਵੇਜ਼ ਜਗਰਾਉਂ। ਅਸੀਂ ਪਿਛਲੇ ਲੰਮੇ ਸਮੇਂ ਤੋਂ, ਢਾਈ ਸਾਲ ਹੋ ਗਏ ਸਰਕਾਰ ਨੂੰ ਇਹਨੂੰ ਆਈ ਨੂੰ, ਪਿਛਲੇ ਲੰਬੇ ਸਮੇਂ ਤੋਂ ਹੀ ਸੰਘਰਸ਼ ਕਰਦੇ ਆ ਰਹੇ ਹਾਂ। ਚਾਹੇ ਸਾਡਾ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਹੋਵੇ, ਚਾਹੇ ਜਿਹੜੇ ਜਿਹੜਾ ਦੂਜਾ ਪੈਨਸ਼ਨ ਆ ਉਹ ਗੁਣਾਕ ਦੋ ਉਨਾਹਠ ਦੇਣਾ ਹੋਵੇ, ਤੇ ਚਾਹੇ ਸਾਡਾ ਡੀਏ ਦਾ ਬਕਾਇਆ ਹੋਵੇ, ਤੇ ਇਹ ਸਰਕਾਰ ਜਿਹੜੀ ਪਿਛਲੇ ਸਮੇਂ ਤੋਂ ਸਾਨੂੰ ਢਾਈ ਸਾਲਾਂ ਵਿੱਚ ਮੁਲਾਜ਼ਮਾਂ ਨੂੰ ਕੋਈ ਮੀਟਿੰਗ ਨਹੀਂ ਦਿੱਤੀ, ਇਹ ਡੰਗ ਟਪਾਊ ਅੱਗੇ ਤੋਂ ਅੱਗੇ ਵੱਧਦੀ ਜਾ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਸੰਘਰਸ਼ ਅਸੀਂ ਹੋਰ ਤਿੱਖਾ ਕਰਾਂਗੇ। ਸਾਡੀ ਲੀਡਰਸ਼ਿਪ ਨੂੰ ਪਿੱਛੇ ਤੋਂ ਖੱਜਲ ਖੁਆਰ ਕਰਦੀ ਆਉਂਦੀ ਆ। ਜਿਹੜੇ ਚਾਰ ਜ਼ਿਮਨੀ ਚੋਣਾਂ ਹੋਣੀਆਂ ਚਾਰ ਹਲਕਿਆਂ 'ਚ, ਉਹਦੇ ਵਿੱਚ ਅਸੀਂ ਲੋਕਾਂ ਸਾਹਮਣੇ ਇਹ ਸਰਕਾਰ ਨੂੰ ਨੰਗਾ ਕਰਾਂਗੇ ਤੇ ਡਟ ਕੇ ਇਹਦਾ ਵਿਰੋਧ ਕਰਾਂਗੇ। ਧੰਨਵਾਦ।
ਹਾਂਜੀ ਸਰ, ਜਿਹੜਾ ਅੱਜ ਦਾ ਤੁਸੀਂ ਧਰਨਾ ਕਰ ਰਹੇ ਹੋ, ਠੀਕ ਆ ਜੀ, ਕਾਫੀ ਲੰਮੇ ਸਮੇਂ ਤੋਂ ਤੁਸੀਂ ਸੰਘਰਸ਼ ਵਿੱਢਿਆ ਹੋਇਆ ਇਹ, ਪਰ ਸਰਕਾਰ ਨੇ ਤੁਹਾਡੀ ਕੋਈ ਸੁਣਵਾਈ ਤੇ ਹੁੰਦੀ ਨਜ਼ਰ ਨਹੀਂ ਆ ਰਹੀ, ਤੁਹਾਨੂੰ ਲਾਰੇ ਦੇ ਲਾਰਾ ਲਗਾਇਆ ਜਾ ਰਿਹਾ।
ਹਾਂਜੀ,
ਤੁਹਾਡੇ ਮੁਤਾਬਕ ਸਰਕਾਰ ਇਹ ਅੱਜ ਫੇ ਪਾਸ ਆ ਜਾਂ ਫੇਲ ਆ?
ਮੈਂ ਅਸ਼ੋਕ ਭੰਡਾਰੀ, ਸਾਂਝਾ ਪੈਨਸ਼ਨ ਫੰਡ ਪੰਜ ਜਗਰਾਉਂ ਦਾ ਪ੍ਰਧਾਨ ਕਹਿ ਰਿਹਾ ਕਿ ਸਰਕਾਰ ਬਿਲਕੁਲ ਫੇਲ ਆ, ਕਿਉਂਕਿ ਇਸਨੇ ਜਿਸ ਵਾਅਦੇ ਕਰਕੇ ਆਈ ਸੀਗੀ ਸਰਕਾਰ, ਉਹ ਵਾਅਦਿਆਂ ਤੋਂ ਮੁੱਕਰ ਰਹੀ ਆ। ਜੋ ਇਹਨਾਂ ਨੇ ਚੋਣ ਮੈਨੀਫੈਸਟੋ 'ਚ ਮੁਲਾਜ਼ਮਾਂ ਨਾਲ, ਪੈਨਸ਼ਨਰਾਂ ਨਾਲ ਵਾਅਦੇ ਕੀਤੇ ਸੀਗੇ, ਇੱਕ ਵੀ ਵਾਅਦਾ ਇਹਨੇ ਪੂਰਾ ਨਹੀਂ ਕੀਤਾ ਗਾ, ਨਾ ਕਿ ਸਾਨੂੰ ਕੋਈ ਇਹਨੇ ਮੀਟਿੰਗ ਦਿੱਤੀ ਆ। ਤੇ ਸਾਡਾ ਸੰਘਰਸ਼ ਜਿਹੜਾ ਵਾ ਇਸੇ ਤਰ੍ਹਾਂ ਚੱਲੂਗਾ ਤੇ ਸਰਕਾਰ ਬਿਲਕੁਲ ਪੂਰੀ ਤਰ੍ਹਾਂ ਫੇਲ ਆ, ਜਿਹੜੀ ਕਿ ਮੁਲਾਜ਼ਮਾਂ ਪੈਨਸ਼ਨਾਂ ਦੀ ਕੋਈ ਵੀ ਮੰਗ ਨਹੀਂ ਮੰਨਦੀ।
ਹਾਂਜੀ ਵੀਰ ਜੀ, ਤੁਸੀਂ ਦੱਸੋ ਸਾਨੂੰ ਵੀ ਜਿਹੜੀ ਜ਼ਿਮਨੀ ਚੋਣਾਂ, ਅਕਸਰ ਜਦੋਂ ਜ਼ਿਮਨੀ ਚੋਣਾਂ ਹੁੰਦੀਆਂ ਸਰਕਾਰ ਦੇ ਪਲਟੀ ਹੋਣ ਦੇ ਬਾਅਦ ਚੋਂ ਇੱਕ ਵਾਰੀ ਹੁੰਦੀਆਂ ਜਾਂ ਵਾਰ-ਵਾਰ ਹੁੰਦੀਆਂ ਵਾ? ਜਿਵੇਂ ਜਲੰਧਰ 'ਚ ਹੋ ਚੁੱਕੀਆਂ, ਹੁਣ ਬਾਕੀ ਦੇ ਹਲਕਿਆਂ ਵਿੱਚ ਜਿਹੜੇ ਚਾਰ ਹਲਕੇ ਪਏ ਆ ਉਹਨਾਂ ਹੁਣ ਕਰਵਾਈਆਂ ਜਾਣਗੀਆਂ, ਉਹਦਾ ਕੀ ਕਾਰਨ ਮੰਨ ਸਕਦੇ ਹੋ ਤੁਸੀਂ ਇਹ ਵੀ ਸਰਕਾਰ ਆਪਣੇ ਆਪ ਨੂੰ ਕੀ ਸਾਬਤ ਕਰਨਾ ਚਾਹੁੰਦੀ ਹੈ?
ਚੋਣਾਂ ਤਾਂ ਇਹ ਤਾਂ ਐਮ ਐਲ ਏ ਜਿਹੜੇ ਉਹ ਐਮ ਪੀ ਬਣ ਗਏ, ਇਸ ਕਾਰਨ ਹੋਈਆਂ, ਪਰ ਸਰਕਾਰ ਜਿਹੜੀ ਆ ਬਿਲਕੁਲ, ਅਸੀਂ ਮੁਲਾਜ਼ਮਾਂ ਦੀ ਜੇ ਗੱਲ ਕਰਦੇ ਜਾਂ ਪੈਨਸ਼ਨਰਾਂ ਦੀ ਗੱਲ ਕਰਦੇ ਹਾਂ, ਤਾਂ ਇਹਨਾਂ ਨਾਲ ਜੋ ਸਰਕਾਰ ਨੇ ਵਾਅਦੇ ਕੀਤੇ ਸੀ ਪੂਰੇ ਪੂਰੇ ਨਹੀਂ ਪੁਗਾਏ। ਜ਼ਿਮਨੀ ਚੋਣਾਂ ਦੇ ਵਿੱਚ ਸਾਨੂੰ ਹੁੰਦਾ ਵੀ ਅਸੀਂ ਸਰਕਾਰ ਦੀ ਵਿਰੋਧਤਾ ਕਰੀਏ, ਅਸੀਂ ਸਰਕਾਰ ਨੂੰ ਸੁੱਤੀ ਪਈ ਨੂੰ ਜਗਾਈਏ। ਜਲੰਧਰ ਜ਼ਿਮਨੀ ਚੋਣ ਦੇ ਵਿੱਚ ਵੀ ਅਸੀਂ ਆਪਣਾ ਝੰਡਾ ਮਾਰਚ ਕਰਨਾ ਸੀ, ਪਰ ਇਹਨਾਂ ਨੇ ਸਾਡੇ ਨਾਲ ਮੀਟਿੰਗ ਕਰੀ ਮੁੱਖ ਮੰਤਰੀ ਸਾਹਿਬ ਨੇ ਤੇ ਸਾਨੂੰ ਪੱਚੀ ਤਰੀਕ ਦਿੱਤੀ ਵੀ ਪੱਚੀ ਤਰੀਕ ਪੱਚੀ ਸੱਤ ਨੂੰ ਤੁਹਾਡੇ ਨਾਲ ਗੱਲਬਾਤ ਕੀਤੀ ਜਾਊ। ਪੱਚੀ ਸੱਤ ਦੀ ਫਿਰ ਮੁੱਕਰ ਗਏ। ਫਿਰ ਇਹਨਾਂ ਨੇ ਹੁਣ ਦੋ ਦੋ ਅਗਸਤ ਦਿੱਤੀ ਸੀ, ਦੋ ਅਗਸਤ ਨੂੰ ਵੀ ਮੁੱਕਰ ਗਏ ਤੇ ਹੁਣ ਕਹਿੰਦੇ ਬਾਈ ਅਗਸਤ ਨੂੰ ਗੱਲ ਕਰਾਂਗੇ। ਸਾਡਾ ਰੋਸ ਇਹ ਆ ਕਿ ਬਾਈ ਅਗਸਤ ਤੋਂ ਪਹਿਲਾਂ ਪੰਚਾਇਤ ਚੋਣਾਂ ਦਾ ਹੋ ਜਾਣਾ ਐਲਾਨ ਹੋ ਜਾਣਾ ਤੇ ਇਹਨਾਂ ਨੇ ਚੋਣ ਜਾਬਤੇ ਦਾ ਫੇਰ ਬਹਾਨਾ ਲਾ ਦੇਣਾ। ਜਿਮਨੀ ਚੋਣਾਂ ਦੀ ਜਿਹੜੀ ਤੁਸੀਂ ਪੁੱਛਦੇ ਹੋ, ਜਿਮਨੀ ਚੋਣਾਂ ਦੇ ਵਿੱਚ ਸਾਡਾ ਵਿਰੋਧ ਕਰਨ ਦਾ ਇਹੀ ਹੁੰਦਾ ਵੀ ਇਹ ਸਰਕਾਰ ਨੂੰ ਅਸੀਂ ਕਿਵੇਂ ਦੱਸ ਸਕੀਏ, ਕਿਉਂਕਿ ਇਹਨਾਂ ਨੇ ਵਾਅਦੇ ਸਾਰੇ ਸਾਡੇ ਨਾਲ ਵਾਅਦੇ ਇੰਨੇ ਵਧੀਆ ਕੀਤੇ ਸੀ, ਅਸੀਂ ਬਹੁਤ ਆਸਾਂ ਰੱਖਦੇ ਸੀ ਮੁਲਾਜ਼ਮ ਇਹ ਸਰਕਾਰ ਤੋਂ, ਪਰ ਉਹਦੇ ਤੇ ਇੱਕ ਵੀ ਪੂਰਾ ਵੀ ਇੱਕ ਗੱਲ ਤੇ ਵੀ ਪੂਰਾ ਨਹੀਂ ਉਤਰੇ। ਚਾਹੇ ਡੀਏ ਦੀ ਗੱਲ ਹੋਵੇ, ਸਾਰੇ ਦੇਸ਼ ਦੇ ਵਿੱਚ ਪੰਜਾਹ ਪਰਸੈਂਟ ਡੀਏ ਮਿਲਦਾ, ਸਾਡੇ ਪੰਜਾਬ ਦੇ ਵਿੱਚ ਅਠੱਤੀ ਪਰਸੈਂਟ ਡੀਏ ਮਿਲਦਾ। ਸਾਨੂੰ ਹੁਣ ਇਹ ਆਸ ਸੀ ਵੀ ਸ਼ਾਇਦ ਬਾਰਾਂ ਪਰਸੈਂਟ ਡੀਏ ਦੇ ਦੂ। ਪਹਿਲਾਂ ਪਿਛਲੀ ਦੀਵਾਲੀ ਤੇ ਵੀ ਲਾਰਾ ਲਾਇਆ ਸੀਗਾ, ਹੁਣ ਦੀਵਾਲੀ ਦੁਬਾਰੇ ਫੇਰ ਆਉਣ ਵਾਲੀ ਹੋ ਗਈ, ਪਰ ਸਾਡਾ ਇਹਨਾਂ ਦਾ ਲਾਰਾ ਉੱਥੇ ਦਾ ਉੱਥੇ ਆ। ਤੇ ਪੈਨਸ਼ਨਰਾਂ ਦਾ ਜਿਹੜਾ ਬਕਾਇਆ ਇੱਕ ਇੱਕ ਸੋਲਾਂ ਤੋਂ ਡਿਊ ਪਿਆ, ਤੇ ਪੈਨਸ਼ਨਰ 'ਚ ਕੋਈ ਨੱਬੇ ਸਾਲ ਦਾ, ਕੋਈ ਬਾਨਵੇਂ ਸਾਲ ਦਾ ਹੋ ਗਿਆ, ਪੈਨਸ਼ਨ ਤਾਂ ਪੈਨਸ਼ਨਰ ਤਾਂ ਆਪਣੀ ਉਮਰ ਭੋਗ ਕੇ ਖਤਮ ਹੋ ਰਹੇ ਆ, ਸੁਰਗਾਂ ਨੂੰ ਜਾ ਰਹੇ ਆ, ਪਰ ਜਿਹੜਾ ਉਹਨਾਂ ਦਾ ਪੈਨਸ਼ਨਾਂ ਦਾ ਬਕਾਇਆ ਉਹ ਪਤਾ ਨਹੀਂ ਸਰਕਾਰ ਨੇ ਕਦੋਂ ਦੇਣਾ। ਇਸ ਕਰਕੇ ਬਹੁਤ ਜ਼ਿਆਦਾ ਰੋਸ ਆ। ਇਸ ਕਰਕੇ ਆਉਣ ਵਾਲੀ ਜੇ ਦਸ ਤਰੀਕ ਨੂੰ ਜਿਹੜੀ ਲੁਧਿਆਣੇ ਮੀਟਿੰਗ 'ਚ ਜੇ ਜਿਹੜਾ ਵੀ ਸਾਂਝਾ ਫਰੰਟ ਫੈਸਲਾ ਕਰੂਗਾ, ਸਾਡੇ ਸਾਰੇ ਮੁਲਾਜ਼ਮ ਉਹਦੇ ਵਿੱਚ ਪੁਰਜੋਰ ਹਿੱਸਾ ਕਰਨ ਲੈਣਗੇ, ਇਹ ਸਰਕਾਰ ਦਾ ਵਿਰੋਧ ਕਰਨਗੇ।
ਧੰਨਵਾਦ ਆ ਵੀਰ ਜੀ, ਤੁਸੀਂ ਪੰਜਾਬ ਰੋਡ ਦੇ ਵਧੀਆ ਮੁੱਖ ਬੁਲਾਰੇ ਰਹੇ ਹੋ ਤੁਸੀਂ ਔਰ ਕਾਫੀ ਲੰਮੇ ਸਮੇਂ ਤੋਂ ਤੁਸੀਂ ਸੰਘਰਸ਼ ਕਰਦੇ ਆ ਰਹੇ ਹੋ ਇਹੀ ਪੈਨਸ਼ਨਾਂ ਦੇ ਪ੍ਰਤੀ ਵੀ ਸਾਡੀ ਪੇ ਕਮਿਸ਼ਨ ਜਿਹੜਾ ਪਿਛਲਾ ਲਾਗੂ ਕੀਤਾ ਜਾਵੇ, ਲੇਕਿਨ ਨਹੀਂ ਸਰਕਾਰ ਕਰ ਰਹੀ। ਜਿਹੜਾ ਅੱਜ ਤੁਸੀਂ ਪੁਤਲਾ ਫੂਕ ਕਰ ਰਹੇ ਹੋ, ਤੁਸੀਂ ਪੰਜਾਬ ਇੱਥੇ ਬੱਸ ਸਟੈਂਡ 'ਚ ਬੈਠੇ ਹੋ, ਕੀ ਇਹ ਤੁਸੀਂ ਇਕੱਲੇ ਜਗਰਾਉਂ 'ਚ ਆ ਜਾਂ ਮਤਲਬ ਪੂਰੇ ਪੰਜਾਬ 'ਚ ਹੀ ਹੋ ਰਿਹਾ?
ਇਹ ਸਾਰੇ ਪੰਜਾਬ 'ਚ ਹੋ ਰਿਹਾ ਜੀ। ਸਾਂਝੇ ਫਰੰਟ ਵੱਲੋਂ ਫੈਸਲਾ ਹੋਇਆ ਸੀ, ਕਿਉਂਕਿ ਦੋ ਅਗਸਤ ਨੂੰ ਮੀਟਿੰਗ ਦਿੱਤੀ ਸੀ ਸਾਨੂੰ, ਪੱਚੀ ਜੁਲਾਈ ਚ ਚੇਂਜ ਕਰਕੇ ਮੁਲਤਵੀ ਕਰਕੇ ਦੋ ਅਗਸਤ ਦੀ ਦਿੱਤੀ ਸੀ, ਪਰ ਦੋ ਅਗਸਤ ਦੀ ਮੀਟਿੰਗ ਵੀ ਮੁਲਤਵੀ ਕਰਤੀ। ਜਦੋਂ ਇੱਕ ਅਗਸਤ ਨੂੰ ਸਾਂਝੇ ਫਰੰਟ ਵੱਲੋਂ ਫੈਸਲਾ ਹੋਇਆ ਵੀ ਪੰਜ ਤੇ ਛੇ ਅਗਸਤ ਨੂੰ ਸਾਰੇ ਪੰਜਾਬ ਦੇ ਵਿੱਚ ਇਹ ਸਰਕਾਰ ਦੇ ਪੁਤਲੇ ਫੂਕੇ ਜਾਣ। ਉਸ ਦੀ ਕੜੀ ਵਜੋਂ ਅਸੀਂ ਅੱਜ ਜਗਰਾਉਂ ਦੇ ਵਿੱਚ ਪੁਤਲੇ ਫੂਕ ਰਹੇ ਹਾਂ, ਕਿਉਂਕਿ ਪੰਜਾਬ ਸਰਕਾਰ ਜੋ ਸਾਡੇ ਨਾਲ ਜਦੋਂ ਸਰਕਾਰ ਬਣੀ ਆ ਉਦੋਂ ਵਾਅਦੇ ਕੀਤੇ ਸੀ ਵੀ ਜਿਹੜੀਆਂ ਤੁਹਾਡੀਆਂ ਮੁੱਖ ਮੰਗਾਂ ਜਾਂ ਪੇ ਕਮਿਸ਼ਨ ਦੀ ਰਿਪੋਰਟ ਜਿਹੜੀ ਲਾਗੂ ਨਹੀਂ ਹੋਈ ਅਸੀਂ ਲਾਗੂ ਕਰਾਂਗੇ, ਪਰ ਢਾਈ ਸਾਲ ਬੀਤ ਜਾਣ ਬਾਅਦ ਵੀ ਹਜੇ ਤੱਕ ਵੀ ਉਹਨਾਂ ਵੱਲੋਂ ਕੋਈ ਸੁਣਵਾਈ ਨਹੀਂ, ਕਿਉਂਕਿ ਮੀਟਿੰਗਾਂ ਦਾ ਦੌਰ ਵੀ ਇਹ ਚੱਲਿਆ, ਪਹਿਲਾਂ ਮੀਟਿੰਗ ਸਾਨੂੰ ਕੋਈ ਦਿੱਤੀ ਨਹੀਂ, ਜੋ ਹੁਣ ਮੀਟਿੰਗਾਂ ਦਿੱਤੀਆਂ ਮੀਟਿੰਗਾਂ ਵੀ ਮੁਲਤਵੀ ਕਰ ਕਰਕੇ ਟਾਲ ਮਟੋਲ ਕਰ ਰਿਹਾ, ਨਾ ਤਾਂ ਸਾਡੀਆਂ ਡੀਏ ਦੀਆਂ, ਜਦੋਂ ਕਿ ਸਟੇਟ ਸਰਕਾਰਾਂ ਗੁਆਂਢੀ ਸਰਕਾਰਾਂ ਪੰਜਾਹ ਪਰਸੈਂਟ ਡੀਏ ਦੇ ਰਹੀਆਂ, ਜਦੋਂ ਕਿ ਸਾਨੂੰ ਬਾਰਾਂ ਪਰਸੈਂਟ ਡੀਏ ਪੰਜਾਬ ਸਟੇਟ ਨੂੰ ਘੱਟ ਦਿੱਤਾ ਜਾ ਰਿਹਾ। ਸਾਡੀ ਇਹ ਮੰਗ ਆ। ਸਾਡਾ ਜਿਹੜਾ ਜੂਨ ਦੋ ਹਜ਼ਾਰ ਇੱਕੀ ਦੇ ਵਿੱਚ ਪੇ ਕਮਿਸ਼ਨ ਦੇ ਚੇਅਰਮੈਨ ਨੇ ਰਿਪੋਰਟ ਕੀਤੀ ਸੀ ਵੀ ਪੈਨਸ਼ਨਰਾਂ ਨੂੰ ਇਕੱਤੀ ਬਾਰਾਂ ਪੰਦਰਾਂ ਤੋਂ ਜਿਹੜੇ ਪਹਿਲਾਂ ਰਿਟਾਇਰ ਹੋਏ ਹੋਏ ਆ, ਉਹਨਾਂ ਨੂੰ ਦੋ ਪੁਆਇੰਟ ਉਣਾਹਠ ਦਾ ਫਾਰਮੂਲਾ ਦਿੱਤਾ ਜਾਊਗਾ, ਜਿਹੜਾ ਕੈਬਨਿਟ ਦੇ ਵਿੱਚ ਪਾਸ ਵੀ ਹੋਇਆ। ਪਰ ਜਦੋਂ ਇਹਨਾਂ ਨੇ ਲਾਗੂ ਕੀਤਾ, ਪਰ ਸਾਡੇ ਤੇ ਪੰਦਰਾਂ ਪਰਸੈਂਟ ਦਾ ਫਾਰਮੂਲਾ ਲਾਗੂ ਕਰਤਾ। ਉਹਦੇ ਖਾਤਰ ਵੀ ਅਸੀਂ ਲੜਾਈ ਲੜ ਰਹੇ ਹਾਂ, ਡੀਏ ਦੇ ਕਿਸ਼ਤਾਂ ਦੀ ਖਾਤਰ ਵੀ, ਇਸੇ ਤਰ੍ਹਾਂ ਸਾਡੀ ਪੈਨਸ਼ਨ ਦੀ ਬਹਾਲੀ ਲਈ, ਪੁਰਾਣੀ ਪੈਨਸ਼ਨ ਲਾਗੂ ਕਰਨ ਲਈ ਦੋ ਹਜ਼ਾਰ ਬਾਈ ਦਾ ਫੈਸਲਾ ਹੋਇਆ, ਨੋਟੀਫਿਕੇਸ਼ਨ ਹੋਇਆ, ਪਰ ਹਜੇ ਤੱਕ ਸਾਡੇ ਤੇ ਲਾਗੂ ਨਹੀਂ ਕੀਤਾ ਜਾ ਰਿਹਾ। ਇਹਨਾਂ ਇਹਨਾਂ ਸੰਘਰਸ਼, ਇਹਨਾਂ ਮੰਗਾਂ ਦੀ ਖਾਤਰ ਅਸੀਂ ਬਾਰ-ਬਾਰ ਪਿੱਟ ਰਹੇ ਹਾਂ, ਪਰ ਸਾਡੀ ਕੋਈ ਵੋਟ ਪੈ ਨਹੀਂ ਰਿਹਾ, ਲੜਾਈ ਕਰ ਰਹੇ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਜਿਹੜਾ ਤੁਸੀਂ ਪੈਨਸ਼ਨ ਯੂਨੀਅਨ ਵੱਲੋਂ ਤੁਸੀਂ ਅੱਜ ਜਿਹੜੀਆਂ ਮੰਗਾਂ ਨੂੰ ਲੈ ਕੇ ਪੰਜਾਬ ਰੋਡਵੇਜ਼ ਦੇ ਦਫ਼ਤਰ ਦੇ ਵਿੱਚ ਜਾਂ ਤੁਸੀਂ ਤੇ ਬੱਸ ਸਟੈਂਡ ਦੇ ਵਿੱਚ ਤੁਸੀਂ ਅੱਜ ਸਟ੍ਰਾਈਕ ਕੀਤੀ ਹੀ ਆ, ਪੁਤਲਾ ਫੂਕਿਆ ਜਾ ਰਿਹਾ, ਕਿਸ ਸੰਬੰਧ ਵਿੱਚ ਫੂਕ ਰਹੇ ਹੋ ਪੁਤਲਾ ਜੀ ਉਸ?
ਇਹ ਜਿਹੜੀ ਪੰਜਾਬ ਸਰਕਾਰ ਆ, ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਮੰਗਾਂ ਪੈਂਡਿੰਗ ਪਈਆਂ, ਉਹਦੇ ਵਿੱਚ ਜਿਵੇਂ ਇੱਕ ਸੱਤ ਇੱਕੀ ਤੋਂ ਲਾਗੂ ਕਰਤਾ ਜਿਹੜੇ ਰੈਗੂਲਰ ਮੁਲਾਜ਼ਮ ਆ ਤੇ ਜਿਹੜੇ ਮਤਲਬ ਪੈਨਸ਼ਨਰ ਆ ਮਤਲਬ ਕਰਤਾ, ਪਰ ਜਿਹੜੇ ਇਕੱਤੀ ਬਾਰਾਂ ਪੰਦਰਾਂ ਤੋਂ ਪਹਿਲਾਂ ਰਿਟਾਇਰ ਹੋਏ ਆ ਉਹਨਾਂ ਤੇ ਕੋਈ ਫਾਰਮੂਲਾ ਲਾਗੂ ਨਹੀਂ ਕੀਤਾ ਸਰਕਾਰ ਨੇ। ਇੱਕ ਸਾਡੀਆਂ ਇਹ ਜੀ ਦੀਆਂ ਕਿਸ਼ਤਾਂ ਬਕਾਇਆ ਵਾ, ਹੋਰ ਜਿਵੇਂ ਜਿਹੜੇ ਮੁਲਾਜ਼ਮ ਮੌਜੂਦਾ ਕੰਮ ਕਰਦੇ ਆ ਉਹਨਾਂ ਦੇ ਸੈਂਤੀ ਭੱਤੇ ਬੰਦ ਕੀਤੇ ਆ। ਜਾਣੀ ਇਹ ਸਭ ਤੋਂ ਨਿਕੰਮੀ ਸਰਕਾਰ ਆਈ ਆ ਸਾਡੇ ਕੋਲੇ, ਸਾਡੇ ਹਿਸਾਬ ਨਾਲ ਵੀ ਉਦੋਂ ਮਾੜਾ ਨਹੀਂ ਕੋਈ, ਮਤਲਬ ਕੋਈ ਜਿਹਨਾਂ ਵਿੱਚ ਸਾਡੀ ਗੱਲ ਤਾਂ ਕੋਈ ਸੁਣ ਨਹੀਂ ਰਹੇ। ਅਸੀਂ ਪੁ- ਪੁਤਲੇ ਇਹਨਾਂ ਦੇ ਫੂਕ ਰਹੇ ਹਾਂ ਜਾਂ ਹੋਰ ਅਸੀਂ ਮੁਜ਼ਾਹਰੇ ਕਰ ਰਹੇ ਹਾਂ, ਤੇ ਜਿੱਥੇ ਜਿੱਥੇ ਸਾਡੀ ਸੰਘਰਸ਼ ਤੇ ਡਿਊਟੀ ਲੱਗਦੀ ਆ ਉਹ ਅਸੀਂ ਇਹਨਾਂ ਨਾਲ ਸੰਘਰਸ਼ ਲੜਾਂਗੇ ਤੇ ਜਿੱਤਾਂਗੇ।
ਕੀ ਮੰਗ ਆ ਤੁਹਾਡੀ, ਮੇਨ ਮੰਗ ਕੀ ਹੈਗੀ ਵੀ ਸਾਨੂੰ ਕੀ ਲਾਗੂ ਹੋਣਾ ਚਾਹੀਦਾ?
ਮੇਨ ਤਾਂ ਜਿਹੜਾ ਪੇ ਕਮਿਸ਼ਨ ਦਾ ਸਹੀ ਮੈਨੇ ਸਾਰੀ ਚੀਜ਼ ਲਾਗੂ ਹੋਣੀ ਚਾਹੀਦੀ ਆ। ਜਿਹੜੇ ਇਕੱਤੀ ਬਾਰਾਂ ਪੰਦਰਾਂ ਤੋਂ ਪਹਿਲਾਂ ਸਾਡੇ ਸਾਥੀ ਰਿਟਾਇਰ ਹੋ ਗਏ ਉਹਨਾਂ ਨੂੰ ਜਿਹੜਾ ਦੋ ਉਨਾਹਠ ਦਾ ਫਾਰਮੂਲਾ ਦਿੱਤਾ ਜਾਵੇ, ਉਹ 'ਚ ਕੋਈ ਫਰਕ ਨਾ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜੇ ਸਾਡੇ ਮਤਲਬ ਸਾਢੇ ਪੰਜ ਸਾਲ ਦਾ ਬਕਾਇਆ ਪਿਆ ਵਾ ਉਹ ਸਾਨੂੰ ਬਕਾਇਆ ਦਿੱਤਾ ਜਾਵੇ, ਤੇ ਗਾਂਹ ਜਿਹੜੇ ਕੁਛ ਨਾ ਕੁਛ ਸੋਧਾਂ ਹੋਣ ਵਾਲੀਆਂ ਉਹ ਸੋਧਾਂ ਕੀਤੀਆਂ ਜਾਣ, ਇਹ ਮੰਗ ਆ ਜੀ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਟੀਚਰ ਫਰੰਟ ਤੋਂ ਆਏ ਹੋ, ਤੁਸੀਂ ਤੁਹਾਡੀਆਂ ਕੀ ਮੰਗਾਂ ਹੈਗੀਆਂ ਜੀ?
ਹਾਂਜੀ ਹਾਂਜੀ। ਇਹ ਓਵਰਆਲ
ਜੈਨੂਅਲ ਮੰਗਾਂ ਜਿਹੜੀਆਂ ਤੁਹਾਡੀਆਂ ਕਾਫੀ ਲੰਮੇ ਸਮੇਂ ਤੋਂ ਲਟਕਦੀ ਆ ਰਹੀਆਂ, ਉਸ ਦੇ ਬਾਰੇ ਜਾਣਕਾਰੀ ਦਿਓ।
ਓਵਰਆਲ ਅੱਜ ਦਾ ਐਕਸ਼ਨ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦਾ ਐਕਸ਼ਨ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਨੇ ਇੱਕ ਜੁਲਾਈ ਨੂੰ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਪੱਚੀ ਜੁਲਾਈ ਨੂੰ ਮੀਟਿੰਗ ਕਰਾਂਗੇ। ਪੱਚੀ ਜੁਲਾਈ ਦੀ ਮੀਟਿੰਗ ਪੋਸਟਪੋਨ ਕਰਕੇ ਦੋ ਅਗਸਤ ਕਰਤੀ, ਦੋ ਅਗਸਤ ਵਾਲੀ ਮੀਟਿੰਗ ਪੋਸਟਪੋਨ ਕਰਕੇ ਜਿਹੜੀ ਬਾਈ ਅਗਸਤ ਕਰਤੀ। ਇਸ ਕਰਕੇ ਸਾਡਾ ਅੱਜ ਦਾ ਐਕਸ਼ਨ ਮੁੱਖ ਮੰਤਰੀ ਦੀ ਜਿਹੜੀ ਇਹ ਵਾਅਦਾ ਖਿਲਾਫੀ ਹੈ, ਜਿਹੜੀ ਉਹਦੇ ਝੂਠੇ ਲਾਰਿਆਂ ਦੀ ਵੰਡ ਹੈ, ਉਸ ਨੂੰ ਅਸੀਂ ਜਗਰਾਉਂ ਦੇ ਵਿੱਚ ਅੱਜ ਫੂਕ ਰਹੇ ਹਾਂ। ਦੂਜੀ ਗੱਲ, ਆਮ ਆਦਮੀ ਪਾਰਟੀ ਨੇ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦੇ ਪੈਨਸ਼ਨਾਂ ਦੇ ਨਾਲ ਬਹੁਤ ਸਾਰੇ ਵਾਅਦੇ ਕੀਤੇ। ਅੱਜ ਲਗਭਗ ਢਾਈ ਸਾਲਾਂ ਦੇ ਰਾਜ ਦੇ ਦੌਰਾਨ ਉਹਨਾਂ ਵਿੱਚੋਂ ਇੱਕ ਵੀ ਚੋਣ ਵਾਅਦਾ ਪੂਰਾ ਨਹੀਂ ਹੋਇਆ, ਕੋਈ ਕੱਚਾ ਕਰਮਚਾਰੀ ਪੱਕਾ ਨਹੀਂ ਕੀਤਾ। ਪੇ ਕਮਿਸ਼ਨ ਦੀ ਰਿਪੋਰਟ ਪੈਨਸ਼ਨ ਲਈ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਸੀ, ਉਹ ਲਾਗੂ ਨਹੀਂ ਕੀਤਾ। ਪੇ ਕਮਿਸ਼ਨ ਦੀ ਰਿਪੋਰਟ ਦਾ ਇੱਕ ਇੱਕ ਜਨਵਰੀ ਸੋਲਾਂ ਤੋਂ ਤੀਹ ਜੂਨ ਇੱਕੀ ਤੱਕ ਦਾ ਜਿਹੜਾ ਬਕਾਇਆ ਸੀ, ਉਹ ਨਹੀਂ ਦਿੱਤਾ। ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਜਿਹੜੀਆਂ ਅਠੱਤੀ ਫੀਸਦੀ ਤੋਂ ਪੰਜਾਹ ਫੀਸਦੀ ਸਾਡੀਆਂ ਬਾਰਾਂ ਫੀਸਦੀ ਕਿਸ਼ਤਾਂ ਬਣਦੀਆਂ, ਉਹ ਨਹੀਂ ਦਿੱਤੀਆਂ। ਪੰਜਾਬ ਦੀ ਕੈਬਨਿਟ ਵੱਲੋਂ ਇੱਕੀ ਅਕਤੂਬਰ ਦੋ ਹਜ਼ਾਰ ਬਾਈ ਨੂੰ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦਾ ਕੈਬਨਿਟ ਦਾ ਫੈਸਲਾ ਮੁੱਖ ਮੰਤਰੀ ਪੰਜਾਬ ਤੇ ਸਮੁੱਚੀ ਕੈਬਨਿਟ ਦੀ ਢੀਠਤਾਈ ਕਾਰਨ ਜਿਹੜਾ ਲਗਭਗ ਦੋ ਸਾਲ ਹੋਣ ਵਾਲੇ ਨੇ, ਉਹ ਪੁਰਾਣੀ ਪੈਨਸ਼ਨ ਸਕੀਮ ਦਾ ਵਾਅਦਾ ਲਾਗੂ ਨਹੀਂ ਕੀਤਾ। ਇਸ ਕਰਕੇ ਸਾਡੇ ਮੁਲਾਜ਼ਮਾਂ ਦੇ ਵਿੱਚ, ਸਾਡੀ ਪੈਨਸ਼ਨ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਇਸ ਕਾਰਜਸ਼ੈਲੀ ਦੇ ਖਿਲਾਫ ਵਿਆਪਕ ਰੋਸ ਹੈ ਤੇ ਦਸ ਅਗਸਤ ਨੂੰ ਲੁਧਿਆਣਾ ਦੇ ਵਿੱਚ ਹੋਣ ਵਾਲੀ ਪੰਜਾਬ ਮੁਲਾਜ਼ਮ ਤੇ ਸਾਂਝਾ ਫਰੰਟ ਦੀ ਮੀਟਿੰਗ ਹੈ। ਜਲੰਧਰ ਜ਼ਿਮਨੀ ਚੋਣ ਤਾਂ ਉਹਨਾਂ ਨੇ ਲਾਰੇ ਲੱਪੇ ਲਾ ਕੇ ਲੀਡਰਸ਼ਿਪ ਨਾਲ ਝੂਠੇ ਵਾਅਦੇ ਕਰਕੇ ਜਿੱਤ ਲਈ ਹੈ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ ਨੇ, ਡੇਰਾ ਬਾਬਾ ਨਾਨਕ, ਚੱਬੇਵਾਲ, ਬਰਨਾਲਾ ਤੇ ਗਿੱਦੜਬਾਹਾ, ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੂੰ ਦੱਸਾਂਗੇ ਕਿ ਲੋਕਾਂ ਦੇ ਨਾਲ ਵਾਅਦੇ ਕਰਕੇ, ਲੋਕਾਂ ਨਾਲ ਡਰਾਮੇ ਕਰਕੇ ਤੁਸੀਂ ਲੋਕਾਂ ਦੀ ਕਚਹਿਰੀ ਵਿੱਚ ਨਹੀਂ ਜਾ ਸਕਦੇ। ਇਸ ਕਰਕੇ ਉਹਨਾਂ ਜਿਮਨੀ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਵਿਸ਼ੇਸ਼ ਤੌਰ ਤੇ ਪੰਜਾਬ ਦੀ ਰਾਜਕਰਤਾ ਆਮ ਆਦਮੀ ਪਾਰਟੀ ਨੂੰ ਅਸੀਂ ਚਣੇ ਚਬਾਵਾਂਗੇ, ਦੱਸਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਭਾਅ ਵਿਕਦੀ ਹੈ।
ਉੱਨੀ ਸੌ ਸਤਾਸੀ ਅਠਾਸੀ ਵੇਲੇ ਪੰਜਾਹ ਰੁਪਏ ਤੋਂ ਪੇਂਡੂ ਭੱਤਾ ਸ਼ੁਰੂ ਕਰਾਇਆ ਸੀ। ਫਿਰ ਉਹ ਪਰਸੈਂਟੇਜ ਦੇ ਵਿੱਚ ਹੋਇਆ, ਪੰਜ ਵੀ ਹੋਇਆ, ਛੇ ਵੀ ਹੋਇਆ। ਸਾਡੇ ਪੇ ਕਮਿਸ਼ਨ ਬੈਠਦੇ ਆ, ਸੋਲਾਂ ਦਾ ਪਹਿਲਾਂ ਹੀ ਬਿਠਾਉਣੇ ਔਖੇ ਆ, ਜੇ ਬਿਠਾ ਲਈਏ ਤਾਂ ਫਿਰ ਉਠਾਉਣੇ ਔਖੇ ਆ, ਜੇ ਉਠਾ ਲਈਏ ਤਾਂ ਫਿਰ ਲਾਗੂ ਦੋ ਹਜ਼ਾਰ ਇੱਕੀ ਦੇ ਵਿੱਚ ਲਾਗੂ ਹੁੰਦਾ, ਇੱਕ ਜੁਲਾਈ ਇੱਕੀ ਤੋਂ ਲਾਗੂ ਹੁੰਦਾ ਹੈ। ਅਸੀਂ ਸਰਕਾਰ ਕਹਿੰਦੀ ਹੈ, ਨੋਟੀਫਿਕੇਸ਼ਨ ਕਹਿੰਦਾ ਕਿ ਪੇ ਕਮਿਸ਼ਨ ਇੱਕ ਜਨਵਰੀ ਸੋਲਾਂ ਤੋਂ ਲਾਗੂ ਹੋਏਗਾ, ਪਰ ਕੀ ਕਿਸੇ ਮੁਲਾਜ਼ਮ ਦੇ ਪੈਨਸ਼ਨ ਨੂੰ ਇੱਕ ਜਨਵਰੀ ਸੋਲਾਂ ਤੋਂ ਲੈ ਕੇ ਤੀਹ ਜੂਨ ਇੱਕੀ ਤੱਕ ਦਾ ਜਿਹੜਾ ਸਾਢੇ ਪੰਜਾਂ ਸਾਲਾਂ ਦਾ ਬਕਾਇਆ ਹੈ, ਦੁੱਕੀ ਮਿਲ ਗਈ? ਮਿਲਣ ਦੀ ਕੋਈ ਸੰਭਾਵਨਾ ਨਹੀਂ ਹੈ। ਭਾਵੇਂ ਅਦਾਲਤਾਂ ਵਿੱਚ ਬਹੁਤ ਕੁਝ ਜਾ ਰਿਹਾ ਹੈ, ਲੋਕ ਲੜਾਈਆਂ ਵੀ ਲੜ ਰਹੇ ਹੈ, ਸਰਕਾਰ ਪੇ ਕਮਿਸ਼ਨ ਦਾ ਬਕਾਇਆ ਦੇਣ ਤੋਂ ਭੱਜੀ ਹੈ। ਸਾਡੀਆਂ ਡੀਏ ਦੀਆਂ ਕਿਸ਼ਤਾਂ, ਕਿਉਂ ਮਹਿੰਗਾਈ ਦੇਸ਼ ਵਿੱਚ ਵੱਧਦੀ ਹੈ, ਫੇਰ ਡੀਏ ਨੌ ਸੌ ਹੁੰਦਾ ਸੂਚਕ ਅੰਕ ਦੇ ਮੁਤਾਬਕ। ਪੰਜਾਬ ਦੇ ਵਿੱਚ ਪਹਿਲੀ ਵਾਰੀ ਵਾਪਰਿਆ ਇਹ ਖੌਤੀ ਇਨਕਲਾਬੀ ਸ਼ਹੀਦ ਭਗਤ ਸਿੰਘ ਦੀ ਫੋਟੋ ਲਾਉਣ ਦੇ ਨਾਲ ਸ਼ਹੀਦ ਭਗਤ ਸਿੰਘ ਦੀ ਸੋਚ ਨਹੀਂ ਲਾਗੂ ਹੋ ਜਾਂਦੀ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੀ ਫੋਟੋ ਲਾਉਣ ਦੇ ਨਾਲ ਸੰਵਿਧਾਨ ਦੀ ਪਾਲਣਾ ਨਹੀਂ।
ਸਾਡੀਆਂ ਡੀਏ ਦੀਆਂ ਕਿਸ਼ਤਾਂ ਪੰਜਾਬ ਵਿੱਚ ਪਹਿਲੀ ਵਾਰੀ ਵਾਪਰਿਆ, ਇੱਕ ਨਹੀਂ, ਦੋ ਨਹੀਂ, ਤਿੰਨ ਬਕਾਇਆ। ਚੌਥੀ ਭਾਵੇਂ ਕੇਂਦਰ, ਕਿਉਂਕਿ ਜੁਲਾਈ ਤੋਂ ਡਿਊ ਆ, ਭਾਵੇਂ ਕੱਲ੍ਹ ਅਨਾਉਂਸ ਕਰਦੇ ਤੇ ਭਾਵੇਂ ਪਰਸੋਂ ਅਨਾਉਂਸ ਕਰਦੇ। ਤੋ ਇਸ ਕਰਕੇ ਆਪਾਂ ਦੂਜੀ ਗੱਲ ਵੀ ਜਾਣਦੇ ਹਾਂ, ਸਾਡੇ ਇੱਥੇ ਸਰਕਾਰਾਂ ਨੇ ਠੇਕੇ ਤੇ ਭਰਤੀਆਂ ਕੀਤੀਆਂ, ਠੇਕੇ ਤੋਂ ਵੀ ਗਾਂਹ ਅਗਲੀ ਚੰਦ ਚੜਾਦਾ ਆਊਟਸੋਰਸਿੰਗ ਦਾ, ਆਊਟਸੋਰਸਿੰਗ ਭਰਤੀਆਂ ਸ਼ੁਰੂ ਹੋਈਆਂ। ਭਗਵੰਤ ਮਾਨ ਜਿਹੜਾ ਗੱਲਾਂ ਕਰਦਾ ਭਗਤ ਸਿੰਘ ਦੀਆਂ, ਹਰਾ ਪਿੰਡ ਲੋਕਾਂ ਲਈ ਚੱਲੇਗਾ। ਮੈਂ ਸਕੂਲਾਂ ਦੇ ਵਿੱਚ ਲੰਬਾ ਸਮਾਂ ਸੇਵਾ ਕੀਤੀ ਹੈ, ਜੋਗਿੰਦਰ ਜੱਜ ਨੇ ਕੀਤੀ ਹੈ, ਹੋਰ ਬਹੁਤ ਸਾਰੇ ਸਾਥੀ ਹੋਣਗੇ। ਤੇ ਸੇਵਾ ਦੇ ਦੌਰਾਨ ਇਹ ਕਹਿੰਦੇ ਅਸੀਂ ਸਿੱਖਿਆ ਦਾ ਮਿਆਰ ਬਹੁਤ ਉੱਚਾ ਚੱਕਦੇ ਹਾਂ। ਆਪਾਂ ਜਗਰਾਵਾਂ ਤੇ ਤੁਸੀਂ ਨਾਨਕਸਰ ਲੰਘ ਜਾਓ, ਉਸ ਤੋਂ ਬਾਅਦ ਮੋਗਾ ਜਿਹੜਾ ਸ਼ੁਰੂ ਹੋ ਜਾਂਦਾ ਹੈ।